ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਤੁਹਾਨੂੰ ਇਤਿਹਾਸ ਸੁਣਾਉਂਦੇ ਹਾਂ ਛੋਟਾ ਜਿਹਾ। ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਧ ਸੰਗਤ ਚਾਲੀ ਕੁ ਸਿੰਘ ਅਤੇ ਤਿੰਨ ਆਪ, ਤਰਤਾਲੀ ਬੰਦੇ ਸੀ ਸਾਧ ਸੰਗਤ। ਭਾਈ ਮਾਨ ਸਿੰਘ, ਦਇਆ ਸਿੰਘ, ਧਰਮ ਸਿੰਘ, ਕੋਠਾ ਸਿੰਘ, ਸੰਗਤ ਸਿੰਘ, ਇਹ ਜਿਹੇ ਨਾਂ ਸੀ ਸਾਰਿਆਂ ਦੇ ਜਿੰਨੇ ਵੀ ਸਤਿਗੁਰੂ ਜੀ ਦੇ ਕੋਲੇ ਰਹਿੰਦੇ ਸੀ। ਸਾਧ ਸੰਗਤ ਜਦੋਂ ਪੰਜ ਪਿਆਰੇ ਹੋਏ ਨਾ ਸਤਿਗੁਰੂ ਜੀ ਦੇ ਮੂਹਰੇ, ਕਹਿੰਦੇ ਮਹਾਰਾਜ ਤੁਸੀਂ ਇੱਥੋਂ ਨਿਕਲ ਜਾਓ, ਤੁਸੀਂ ਤਾਂ ਸਾਡੇ ਵਰਗੇ ਸਿੰਘ ਸਜਾ ਲਓਗੇ ਹੋਰ ਬਹੁਤ, ਪਰ ਤੁਹਾਡੇ ਵਰਗਾ ਸਾਨੂੰ ਗੁਰੂ ਨਹੀਂ ਮਿਲਣਾ। ਇਸ ਕਰਕੇ ਨਾ ਤੁਸੀਂ ਇੱਥੋਂ ਨਿਕਲ ਜਾਓ, ਜਾਓ ਨਾ। ਤੁਸੀਂ ਆਪ ਹੀ ਅਨੰਦਪੁਰ ਸਾਹਿਬ ਦੇ ਵਿੱਚ ਪੰਜ ਪਿਆਰੇ ਸਾਜਣ ਲੱਗੇ ਨੇ ਗੱਲ ਕਹੀ ਸੀ ਬਈ ਅਸੀਂ ਪੰਜਾਂ ਦੇ ਪੰਜ ਪਰਵਾਨ ਆ, ਪੰਜਾਂ ਦੇ ਆਖੇ ਲੱਗਾਂਗੇ, ਪੰਜਾਂ ਦੀ ਪੰਚਾਇਤ, ਪੰਜਾਂ ਦਾ ਪੰਥ, ਪੰਜ ਪਿਆਰੇ। ਅਤੇ ਅਸੀਂ ਤਾਂ ਤੁਹਾਨੂੰ ਰੂਪ ਦੇ ਵਿੱਚ ਹੁਕਮ ਕਰਨ ਲੱਗੇ ਹਾਂ, ਬੇਨਤੀ ਨਹੀਂ ਹੁਕਮ ਹੈ। ਮਹਾਰਾਜ ਕਹਿੰਦੇ ਸੱਤ ਵਚਨ। ਠੀਕ ਆ, ਕੋਈ ਨਹੀਂ, ਜੇ ਹੁਣ ਤੁਸੀਂ ਇਹ ਗੱਲ ਕਹੀ ਦਿੱਤੀ ਅਤੇ ਸੋਥੋਂ ਬਿਨਾਂ ਅਸੀਂ ਹੈ ਵੀ ਨਹੀਂ ਹੈ, ਪੰਥ ਦੇ ਨਾਲ ਹਾਂ ਅਸੀਂ ਤਾਂ। ਮਹਾਰਾਜ ਨੇ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਛੋਟੇ ਦੂਜੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਬਾਈ ਜੁਝਾਰ ਸਿੰਘ, ਅਤੇ ਹੁਣ ਸਤਿਗੁਰੂ ਜੀ ਉੱਥੋਂ ਸਾਧ ਸੰਗਤ ਨਿਕਲਦੇ ਆ। ਜਦੋਂ ਨਿਕਲਦੇ ਆ, ਜਦੋਂ ਤੁਰਦੇ ਆ ਉੱਥੋਂ ਨਿਕਲ ਕੇ ਵਿੱਚੋਂ, ਹੁਣ ਅੰਦਰ ਆਪ ਦੀ ਕਲੰਗੀ ਵੀ ਲਾਹ ਕੇ ਸੰਗਤ ਸਿੰਘ ਦੇ ਸਿਰ 'ਤੇ ਲਾ ਦਿੰਦੇ ਆ, ਤਾਜ ਵੀ ਲਾ ਦਿੰਦੇ ਆ, ਕਲੰਗੀ ਵੀ ਲਾਤੀ, ਕਲੰਗੀ ਦਾ ਰਾਜ ਵੀ ਦੇਤਾ। ਅਤੇ ਉੱਧਰ ਦੂਜਾ ਜੋ ਸਿਰ ਤੋਂ ਆਪਣੇ ਲਾਹ ਕੇ ਤਾਜ ਦੇਤਾ ਅਤੇ ਪੰਥ ਵੀ ਦੇਤਾ। ਅਤੇ ਉਹਦਾ ਸਾਧ ਸੰਗਤ ਚੋਲਾ ਵੀ ਲਾਹ ਕੇ ਮਹਾਰਾਜ ਨੇ ਆਪਦਾ ਦੇਤਾ, ਆਪਦੇ ਕੱਪੜੇ ਸਾਰੇ ਦੇਤੇ। ਸੰਗਤ ਸਾਲੇ ਪਹਿਨ ਕੇ ਤਲਵਾਰ ਲੈ ਕੇ ਅਤੇ ਜੋੜਾ ਪਾ ਕੇ ਸਤਿਗੁਰੂ ਜੀ ਵਿੱਚੋਂ ਨਿਕਲੇ। ਨਾ ਕੋਲੇ ਘੋੜਾ ਨਾ ਜੋ ਜੋੜਾ ਤਾਂ ਫਿਰ ਆ ਕੇ ਨਾ ਜਦੋਂ ਲੋਥਾਂ ਕੋਲ ਦੀ ਲੰਘਣ ਲੱਗੇ, ਪਤਾ ਨਹੀਂ ਕਿਸੇ ਦੀ ਵਿਚਾਰੇ ਦੀ ਲੋਥ ਦੇ ਵਿੱਚ ਹੀ ਫਸ ਕੇ ਇੱਕ ਪੈਰ ਲੈ ਗਿਆ, ਮਹਾਰਾਜ ਨੇ ਦੂਜਾ ਵੀ ਮਾਰਿਆ ਚਲਾ ਕੇ। ਕਹਿੰਦੇ ਚਲੋ ਹੁਣ ਅਸੀਂ ਸਿੱਖਾਂ ਦੀ ਬੇਅਦਬੀ ਨਹੀਂ ਕਰਨੀ, ਕਿਉਂਕਿ ਸਾਡੇ ਸਿੰਘ ਪਏ ਆ ਸ਼ਹੀਦ ਹੋਏ ਜਾਨ ਤੋਂ ਪਿਆਰੇ। ਭਾਈ ਮਾਨ ਸਿੰਘ, ਧਰਮ ਸਿੰਘ ਅਤੇ ਦਇਆ ਸਿੰਘ ਨੂੰ ਕਹਿੰਦੇ ਵੀ ਤਾਰਿਆਂ ਦੀ ਸੇਧ ਸੇਧ ਨਾਲ ਤੁਰੇ ਆਇਓ, ਸਾਨੂੰ ਮਿਲ ਲਿਓ। ਮਹਾਰਾਜ ਝਾੜ ਸਾਹਿਬ ਦੇ ਵਿੱਚ ਦੀ ਹੋ ਕੇ ਮਾਛੀਵਾੜੇ ਆ ਗਏ। ਹੁਣ ਜਦੋਂ ਝਾੜ ਸਾਹਿਬ ਤੋਂ ਤੁਰਦੇ ਆ ਸਾਧ ਸੰਗਤ, ਹੁਣ ਪੈਰ ਨੰਗੇ ਆ, ਪੱਥਰ ਵੱਜ ਵੱਜ ਕੇ ਪੈਰ, ਕੰਡੇ ਵੱਜ ਵੱਜ ਕੇ ਲੀਰੋ ਲੀਰ ਪੈਰ ਹੋਏ ਪਏ, ਲੀਰੋ ਲੀਰ ਬਾਣਾ ਹੋਇਆ ਪਿਆ। ਸਰੀਰ 'ਤੇ ਬਹੁਤ ਝਰੀਟਾਂ ਵੱਜੀਆਂ, ਥੱਕੇ ਪਏ ਆ, ਨੀਂਦਾ।
ਉਹਦਾ ਹੁਣ ਗੜ੍ਹੀ ਦੇ ਵਿੱਚ ਵੀ ਨੀਂਦਾਂ ਸੀ, ਰਾਹ ਦੇ ਵਿੱਚ ਵੀ ਸੀ, ਡਰ ਵੀ ਸੀ ਵੀ ਕਿਤੇ, ਚਲੋ ਡਰ ਤਾਂ ਮਹਾਰਾਜ ਨੂੰ ਹੈ ਨਹੀਂ ਸੀ, ਨਿਰਭਉ ਸੀ ਵਾਹਿਗੁਰੂ, ਪਰ ਫਿਰ ਵੀ ਉਹਨਾਂ ਨੇ ਦੁਨੀਆ ਦੇ ਨਾਲ ਹੀ ਚੱਲ ਕੇ ਕਰਿਆ। ਅਤੇ ਬਚਦੇ ਬਚਾਉਂਦੇ ਮਾਛੀਵਾੜੇ ਦੇ ਜੰਗਲਾਂ ਦੇ ਬਾਗ 'ਚ ਜਾ ਕੇ ਪੈ ਗਏ ਗੁਲਾਬੇ ਅਤੇ ਪੰਜਾਬੇ ਦੇ। ਉੱਥੇ ਉਹਨਾਂ ਨੇ ਭਾਈ ਗੁਲਾਬੇ ਅਤੇ ਪੰਜਾਬੇ ਨੇ, ਉਹ ਵੀ ਸਤਿਗੁਰੂ ਦੇ ਸ਼ਰਧਾਲੂ ਸੀ, ਸੀ ਡਰੂ ਬੰਦੇ। ਉਹ ਆ ਗਏ ਉੱਧਰ ਭਾਈ ਮਾਨ ਸਿੰਘ, ਧਰਮ ਸਿੰਘ ਅਤੇ ਇਹ ਵੀ ਜਾ ਵੜੇ। ਸਤਿਗੁਰੂ ਜੀ ਸੁੱਤੇ ਪਏ ਆ। ਸਾਧ ਸੰਗਤ, ਉੱਤੇ ਕੋਈ ਲੀੜਾ ਨਹੀਂ, ਪਾਟੇ ਲੀੜੇ, ਪੈਰ ਮੈਲਾ ਚੋਈ ਜਾਂਦਾ, ਮੁੱਖ 'ਤੇ ਸਤਿਗੁਰੂ ਜੀ ਦੇ ਐ ਮਤਲਬ ਮੈਲਾ ਲੱਗਾ, ਕੰਡੇ ਵੱਜੇ ਝਾੜੀਆਂ 'ਚ ਦੀ ਲੰਘਦਿਆਂ ਤੋਂ, ਐਂ ਡੋਲ ਪਿਆ ਅਤੇ ਅੱਖਾਂ 'ਚੋਂ ਪਾਣੀ ਤ੍ਰਿਪ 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 ਡਿੱਗਦਾ ਤਿੰਨਾਂ ਦੇ। ਚਰਨ ਘੁੱਟਣ ਲੱਗ ਗਏ, ਲੱਤਾਂ ਬਾਹਾਂ ਘੁੱਟਣ ਲੱਗ ਗਏ ਮਹਾਰਾਜ ਦੀਆਂ। ਸਤਿਗੁਰੂ ਜਦੋਂ ਹੱਥ ਲੱਗਿਆ ਅਤੇ ਸਾਧ ਸੰਗਤ ਉੱਠ ਕੇ ਬਹਿ ਗਏ, ਕਹਿੰਦੇ ਹੋਏ ਆਓ ਖਾਲਸਾ ਜੀ। ਭਾਈ ਉਹ ਰੋਣੋਂ ਨਹੀਂ ਹਟਦੇ, ਉਹਨਾਂ ਨੇ ਫੜ ਕੇ ਹੱਥ ਸਿਰ 'ਤੇ ਰੱਖਿਆ, ਕਹਿੰਦੇ ਉਹ ਖਾਲਸਾ, ਇਹ ਕੰਮ ਅੱਜ ਆਪਣਾ ਰੋਣ ਦਾ ਨਹੀਂ ਆਪਣਾ, ਹੁਣ ਤੁਸੀਂ ਦੱਸੋ ਵੀ ਆਪਾਂ ਜਾਣਾ ਪੰਜਾਬ ਨੂੰ ਹੀ ਹੈ, ਇੱਧਰ ਨੂੰ ਹੀ, ਅਤੇ ਬਚਦੇ ਬਚਾਉਂਦੇ ਆਪਾਂ ਇੱਥੋਂ ਚੱਲੀਏ। ਅਤੇ ਇੱਕ ਜਣਾ ਜਾ ਕੇ ਪਿੰਡ 'ਚੋਂ ਮਤਲਬ ਸੂਹ ਲੈ ਕੇ ਆਓ ਵੀ ਇੱਥੇ ਕੋਈ ਕਿੰਨਾ ਕੁ ਜ਼ੋਰ ਆ ਪਠਾਣਾਂ ਦਾ, ਮੁਸਲਮਾਨਾਂ ਦਾ। ਭਾਈ ਮਾਨ ਸਿੰਘ ਗਿਆ ਅਤੇ ਉਹ ਜਾ ਕੇ ਪਤਾ ਲੈ ਕੇ ਆਇਆ, ਦੱਸਿਆ ਵੀ ਮਹਾਰਾਜ ਫਿਰਦੇ ਆ ਪਿੰਡਾਂ 'ਚ ਤਲਾਸ਼ੀਆਂ ਲੈਂਦੇ। ਭਾਈ ਗੁਲਾਬਾ ਪੰਜਾਬਾ ਇਹਨੂੰ ਜਾ ਕੇ ਦੱਸਤਾ, ਉਹ ਕਹਿੰਦੇ ਤੁਹਾਡੇ ਬਾਗ 'ਚ ਸਤਿਗੁਰੂ ਜੀ ਆਏ ਆ। ਉਹ ਵੀ ਆ ਗਏ ਦੋਨੇ ਭਰਾ। ਅਤੇ ਮਹਾਰਾਜ ਨੂੰ ਚੱਕ ਕੇ ਭਾਈ ਮਾਨ ਸਿੰਘ ਨੇ ਮੋਢਿਆਂ 'ਤੇ ਅਤੇ ਪੰਜਾਬੇ ਦੇ ਗੁਲਾਬੇ ਦੇ ਘਰੇ ਹਨੇਰੇ ਹਨੇਰੇ ਲੈ ਕੇ ਗਏ। ਉੱਥੇ ਜਾ ਕੇ ਚਲੋ ਮਲ੍ਹਮ ਮੁਲ੍ਹਮ ਲਾਈ, ਆਰਾਮ ਰੂਮ ਕਰਿਆ ਮਹਾਰਾਜ ਨੇ। ਉੱਥੇ ਮਤਲਬ ਝਟਕਾ ਬਣਾਇਆ, ਝਟਕਾ ਖਾਧਾ ਮਹਾਰਾਜ ਨੇ। ਨਾਲ ਪੰਡਤਾਂ ਦੇ ਕਾਜ਼ੀਆਂ ਦੇ ਘਰ ਸੀ, ਉਹਨਾਂ ਨੇ ਦੱਸਣਾ ਸੀ, ਉਹ ਕਹਿੰਦੇ ਅਸੀਂ ਦੱਸਾਂਗੇ ਗੁਰੂ ਸਾਹਿਬ ਨੂੰ। ਉਹ ਝਟਕਾਏ ਫਿਰ ਮਹਾਰਾਜ ਨੇ। ਫਿਰ ਉੱਥੋਂ ਗਨੀ ਖਾਂ ਅਤੇ ਨਬੀ ਖਾਂ ਦੇ ਘਰੇ ਲੈ ਗਏ। ਫਿਰ ਮਾਈ ਹਰਦਈ ਉੱਥੇ ਆਈ, ਉਹਨਾਂ ਨੇ ਤਾਂ ਨੀਲਾ ਚੋਲਾ ਦਿੱਤਾ, ਸਾਰਾ ਖੱਦਰ ਦਿੱਤਾ, ਖੱਦਰ ਉੱਥੇ ਰੰਗਾਇਆ ਮਹਾਰਾਜ ਨੇ, ਨੀਲੇ ਰੰਗ ਦਾ ਰੰਗਾਇਆ ਅਤੇ ਨਾ ਇਹ ਮਾਈ ਨੂੰ ਤਾਰਿਆ, ਨਾ ਇਹ ਗਨੀ ਖਾਂ ਅਤੇ ਨਬੀ ਖਾਂ ਨੂੰ ਤਾਰਿਆ। ਫਿਰ ਉੱਥੋਂ ਉੱਚ ਦੇ ਪੀਰ ਬਣ ਕੇ ਨਿਕਲਦੇ ਆ, ਆਲਮਗੀਰ ਆਉਂਦੇ ਆ। ਆਲਮਗੀਰੋਂ ਇੱਧਰ ਨੂੰ ਰਾਹ ਨੂੰ ਲੰਮੇ ਜੱਟਪੁਰੇ ਆਉਂਦੇ ਆ, ਮਾਣੂਕੇ ਆਉਂਦੇ ਆ, ਮਹਿਤਿਆਣਾ ਸਾਹਿਬ ਆਉਂਦੇ ਆ, ਚੱਕਰ ਆਉਂਦੇ ਆ। ਐਂ ਦੀ ਹੋ ਕੇ ਸਾਧ ਸੰਗਤ ਇੱਧਰ ਕਾਂਗੜ ਦੀਨੇ ਜ਼ਫਰਨਾਮਾ ਲਿਖਦੇ ਆ, ਮੁਕਤਸਰ ਜਾਂਦੇ ਆ। ਫਿਰ ਉੱਥੇ ਮੁਕਤਸਰ ਦੀ ਜੰਗ ਹੁੰਦੀ ਆ। ਫਿਰ ਸਾਧ ਸੰਗਤ ਸਾਧ ਸਤਿਗੁਰੂ ਜੀ ਦਮਦਮਾ ਸਾਹਿਬ ਜਾਂਦੇ ਆ, ਭਾਈ ਡੱਲੇ ਕੋਲੇ ਜਾਂਦੇ ਆ। ਇਸ ਤਰ੍ਹਾਂ ਸਾਧ ਸੰਗਤ ਪੜਾਓ ਪੜਾਈ ਕਰਦੇ ਮਾਲਵੇ ਦੇਸ਼ ਨੂੰ ਸਤਿਗੁਰੂ ਜੀ ਆ ਗਏ। ਮਾਲਵੇ 'ਚ ਆ ਕੇ ਫਿਰ ਕੁਛ ਆਰਾਮ ਕਰਿਆ ਉੱਥੇ ਦਮ, ਫਿਰ ਉੱਥੇ ਦਮ ਲਿਆ ਦਮਦਮਾ ਸਾਹਿਬ, ਤਾਂ ਅੱਜ ਉਹ ਦਮਦਮਾ ਸਾਹਿਬ ਬਣਿਆ। ਇਸ ਤਰ੍ਹਾਂ ਸਤਿਗੁਰੂ 'ਤੇ ਬਹੁਤ ਵੱਡੀਆਂ ਭੀੜਾਂ ਪਈਆਂ ਗੁਰੂ ਗੋਬਿੰਦ ਸਿੰਘ ਮਹਾਰਾਜ 'ਤੇ, ਅਤੇ ਆਪਦੇ ਸਿੱਖਾਂ ਨੂੰ ਸਿਖਾਇਆ ਅਤੇ ਦੱਸਿਆ ਵੀ ਜੇ ਕਿਤੇ ਇਹੋ ਜਿਹੀ ਭੀੜ ਵੀ ਪੈ ਜੇ ਤਾਂ ਜਕਿਓ ਨਾ, ਡਰਿਓ ਨਾ।
ਜੇ ਖਾਲਸੇ 'ਤੇ ਇਹੋ ਜਿਹੀ ਭੀੜ ਪੈ ਜੇ, ਕਦੇ ਵੀ ਨਾ ਡਰਿਓ। ਖਾਲਸਾ ਕਦੇ ਡਰਦਾ ਨਹੀਂ ਹੁੰਦਾ। ਉਹ ਖਾਲਸਾ ਨਹੀਂ ਜਿਹੜਾ ਡਰ ਗਿਆ। ਨਾ ਮੌਤ ਤੋਂ ਡਰੋ, ਨਾ ਰੁਪਏ। ਜਿੱਦੇ ਮੌਤ ਆਉਣੀ ਆ, ਸਾਧ ਸੰਗਤ ਆ ਜਾਣੀ ਹੈ, ਜਿੱਥੇ ਮਰਜ਼ੀ ਭੱਜ ਲਾ, ਜਿੱਥੇ ਹੋਣੀ ਆ ਹੋ ਕੇ ਹੀ ਰਹਿਣੀ ਹੈ। ਇਹ ਆਪਾਂ ਨੂੰ ਇੱਕ ਵਹਿਮ ਅਤੇ ਭੁਲੇਖੇ ਹੁੰਦੇ ਵੀ ਖਨੀ ਮੈਂ ਐਂ ਕਰਿਆ ਤਾਂ ਮੈਨੂੰ ਉਹ ਮਾਰ ਦੂ, ਐਂ ਮਾਰ ਦੂ। ਨਹੀਂ ਕੋਈ ਕੁਛ ਕਰ ਸਕਦਾ। ਇਸ ਕਰਕੇ ਸਾਧ ਸੰਗਤ ਸਤਿਗੁਰੂ ਜੀ ਨਿਰਭੈ ਸਨ। ਬੜੇ ਬੜੇ ਉਹਨਾਂ ਨੇ ਚੜ੍ਹਦੀ ਕਲਾ ਵਾਲੇ ਜਿੰਨੇ ਵੀ ਕਾਰਜ ਕਰੇ ਆ। ਜਿੱਦੇ ਹੁਣ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਦੇਖੋ ਫਿਰ ਕਿਵੇਂ ਕੀ ਹਾਲ ਹੋਏ ਹੋਣਗੇ ਉਹਦੇ, ਕਿਵੇਂ ਸ਼ਹਿਰ ਗਹਿਮਾ ਗਹਿਮ ਕਰਦਾ ਸੀ। ਯਾਰ ਆਪਦਾ ਕਿਤੇ ਘਰ ਹੀ ਛੱਡ ਕੇ ਜਾਣਾ ਹੋਵੇ ਬਣਿਆ ਬਣਾਇਆ ਅਤੇ ਪੂਰੇ ਪਰਿਵਾਰ ਦੇ ਵਿੱਚੋਂ ਆਪਾਂ, ਅਤੇ ਫਿਰ ਕੀ ਹਾਲ ਹੁੰਦਾ ਉਹਦੇ ਆਪਣਾ। ਯਾਰ ਇੱਕ ਆਪਾਂ ਵਿਆਹ ਹੁੰਦਾ ਵੇਖ, ਆਪਣੇ ਦੋ ਚਾਰ ਦਿਨ ਆਪਾਂ ਵਿਆਹ 'ਚ ਰਹਿੰਦੇ ਹੁੰਦੇ ਹਾਂ ਅਤੇ ਇਹਦੇ ਵਿਆਹ ਦੇ ਆਪਣੇ ਸਾਰੇ ਜੀਅ ਵਿੱਚ ਮੇਲ ਮੇਲ ਮੂਲ ਆਇਆ ਵਿਛੜ ਜਾਂਦਾ, ਇਕੱਲਾ ਘਰ ਸੁੰਨਾ ਰਹਿੰਦਾ ਅਤੇ ਕਿੰਨਾ ਜੀਅ ਜਿਹਾ ਨਹੀਂ ਲੱਗਦਾ। ਅਤੇ ਸਤਿਗੁਰੂ ਇਸ ਤਰ੍ਹਾਂ ਸਤਿਗੁਰੂ ਜੀ ਸੀ ਅਨੰਦਪੁਰ ਸਾਹਿਬ ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਦੇ ਨਾਲ ਪ੍ਰੇਮ ਸੀ ਮਹਾਰਾਜ ਦਾ ਅਨੰਦਪੁਰ 'ਚ। ਜਦੋਂ ਮਹਾਰਾਜ ਵਾਪਸ ਮੁੜ ਕੇ ਜਾਂਦੇ ਹੁੰਦੇ ਤੇ ਦੀਵੇ ਜਗਾਉਂਦੇ ਹੁੰਦੇ ਸੀ ਉਹ ਅਤੇ ਘਰਾਂ ਦੇ ਉੱਪਰ ਵੀ ਆ ਗਏ ਸਤਿਗੁਰੂ ਜੀ ਮੁੜ ਕੇ। ਇੰਨਾ ਪਿਆਰ ਸੀ ਸਾਰੀਆਂ ਸੰਗਤਾਂ ਦਾ ਅਨੰਦਪੁਰ ਸਾਹਿਬ ਦੇ ਵਿੱਚ। ਲੰਗਰ ਲੱਗਦੇ ਸੀ, ਯੋਧਿਆਂ ਦੇ ਕਰਤੱਵ ਹੁੰਦੇ ਸੀ, ਸੰਗਤਾਂ ਦੂਰੋਂ ਨੇੜਿਓਂ ਆਉਂਦੀਆਂ ਸੀ ਟੋਲੇ ਬੰਨ੍ਹ ਬੰਨ੍ਹ ਕੇ ਅਨੰਦਪੁਰ ਸਾਹਿਬ ਦੇ ਵਿੱਚ। ਕਿੰਨੀ ਗਹਿਮਾ ਗਹਿਮ ਸੀ। ਜਿਵੇਂ ਅੱਜ ਆਪਾਂ ਉੱਥੇ ਜਾਂਦੇ ਨਾ ਹੋਲੇ ਮਹੱਲੇ 'ਤੇ ਸ੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ, ਇਸ ਤਰ੍ਹਾਂ ਸਾਧ ਸੰਗਤ ਸਤਿਗੁਰੂ ਜੀ ਕਈ ਪ੍ਰੋਗਰਾਮ ਉੱਥੇ ਕਰਦੇ ਸੀ, ਵਿਸਾਖੀ ਦਾ ਵੀ, ਮਾਘੀ ਦਾ ਵੀ ਅਤੇ ਹੋਲੇ ਮਹੱਲੇ ਦਾ ਵੀ, ਤਿੰਨ ਪ੍ਰੋਗਰਾਮ ਉੱਥੇ ਲਾਉਂਦੇ ਸੀ ਅਨੰਦਪੁਰ ਸਾਹਿਬ ਦੇ ਵਿੱਚ। ਅਤੇ ਦੂਰ ਦੇ ਰਾਜੇ ਮਹਾਰਾਜੇ, ਬਾਹਰਲੇ ਦੇਸ਼ਾਂ 'ਚ ਵੀ ਸੰਗਤਾਂ ਆਉਂਦੀਆਂ ਹੁੰਦੀਆਂ, ਜਿਵੇਂ ਅੱਜ ਆਉਂਦੇ ਆ ਐਂ ਆਉਂਦੇ ਹੁੰਦੇ ਸੀ। ਜਿਵੇਂ ਹੁਣ ਮੋਦੀ ਹੋਣੀ ਆਉਂਦੇ ਆ, ਹੋਰ ਰਾਜਾਂ ਦੇ ਬਾਦਸ਼ਾਹ ਵੀ ਆਉਂਦੇ ਆ ਅਨੰਦਪੁਰ ਸਾਹਿਬ ਮੱਥਾ ਟੇਕਣ। ਇਸ ਤਰ੍ਹਾਂ ਸਾਧ ਸੰਗਤ ਸਤਿਗੁਰੂ ਜੀ ਦੇ ਤਾਂ ਗੁਣ ਆਪਾਂ ਗਾ ਹੀ ਨਹੀਂ ਸਕਦੇ। ਕਰੋੜ ਕਰੋੜ ਵਾਰ ਵੀ ਜੇ ਜਨਮ ਲੈ ਲਈਏ ਨਾ, ਕਰੋੜ ਕਰੋੜ ਵਾਰ ਵੀ, ਅਤੇ ਰੋਮ ਰੋਮ ਕਟਾ ਕੇ ਵੀ ਤਾਂ ਵੀ ਆਪਾਂ ਦੇਣ ਨਹੀਂ ਦੇ ਸਕਦੇ ਮਹਾਰਾਜ ਦਾ। ਇੰਨੇ ਆਪਣੇ ਤੋਂ ਉਹਨਾਂ ਨੇ ਪਰਉਪਕਾਰ ਕਰੇ ਆ। ਐਵੇਂ ਖਾਲਸਾ ਪੰਥ ਨਹੀਂ ਵਸਾਇਆ, ਗੱਲਾਂ ਤਾਂ ਬਹੁਤ ਵੱਡੀਆਂ। ਅੱਜ ਖਾਲਸਾ ਪੰਥ ਦਾ ਕੀ ਹਾਲ ਹੈ? ਕੋਈ ਕਿੱਧਰ ਨੂੰ ਪੈਰ ਖਿੱਚ ਰਿਹਾ, ਕੋਈ ਕਿੱਧਰ ਨੂੰ ਖਿੱਚ ਰਿਹਾ, ਕੋਈ ਕਿੱਧਰ ਨੂੰ ਖਿੱਚ ਰਿਹਾ। ਯਾਰ ਜੇ ਇੱਕ ਹੋ ਕੇ ਗੱਲ ਕਰੋ, ਤੁਹਾਡੇ ਕੋਈ ਬਾਜ ਨਹੀਂ ਝਾਕ ਸਕਦਾ, ਕੋਈ ਬਾਦਸ਼ਾਹੀ ਨਹੀਂ ਝਾਕ ਸਕਦੀ। ਖਾਲਸਾ ਤਾਂ ਐਡੀ ਕੌਮ ਤਕੜੀ ਆ, ਜਿਹੜੇ ਤੁਸੀਂ ਅੱਜ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਿਤੇ ਮੋਦੀ ਤੋਂ ਡਰ ਗਏ, ਕਿਤੇ ਉਦੋਂ ਕਿਤੇ ਡਰ ਗਏ ਅਤੇ ਕਿਸੇ ਤੋਂ ਡਰ ਗਏ, ਕਿਸੇ ਤੋਂ ਕਿਸੇ ਤੋਂ ਡਰ ਗਏ, ਅਮਿਤ ਸ਼ਾਹ ਵਰਗਿਆਂ ਤੋਂ। ਖਾਲਸਾ ਨਹੀਂ ਡਰਦਾ ਕਿਸੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।